ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਗੁਰੂਸਰ ਆਏ ਸੀ, ਭਗਤੇ ਦੇ ਨਾਲ ਆ ਪਿੰਡ ਇਹ। ਤੇ ਬਾਈ ਦੇ ਦੋ ਸੀਗੇ ਪਸ਼ੂ ਜਿਹੜੇ ਮੰਨ ਲਓ ਨੈਸਟਰ ਸੀ, ਬੋਲਦੇ ਨਹੀਂ ਸੀਗੇ। ਇੱਕ ਤਾਂ ਝੋਟੀ ਆ ਜੀ, ਬਾਈ ਕਹਿੰਦਾ ਢਾਈ ਮਹੀਨੇ ਹੋ ਗਏ ਟੀਕਾ ਭਰਾਏ ਨੂੰ ਤੇ ਹੀਟ 'ਚ ਨਹੀਂ ਆ ਰਹੀ ਗੀ ਪ੍ਰੋਪਰ, ਬਈ ਥੋੜ੍ਹੀਆਂ ਥੋੜ੍ਹੀਆਂ ਤਾਰਾਂ ਕਰਕੇ ਹਟ ਜਾਂਦੀ ਹੈ। ਤੇ ਇੱਕ ਉਹ ਮੱਝ ਆ ਬਾਈ ਦੀ, ਆਹਾ ਥੋੜ੍ਹਾ ਜਿਹਾ ਮੱਝ ਲਿੱਸੀ ਰਹਿੰਦੀ ਹੈ ਬਾਈ। ਪਸ਼ੂ ਬਾਈ ਨੂੰ ਸ਼ੌਂਕ ਬਹੁਤ ਆ, ਸੇਵਾ ਬਹੁਤ ਆ ਬਾਈ ਦੀ। ਮੱਝ ਨੂੰ ਦੱਸਾਂਗੇ, ਇਹਨੂੰ ਆਇਰਨ ਟੌਨਿਕ ਦੀ ਲੋੜ ਆ, ਬਾਈ ਨੂੰ ਦੱਸਿਆ। ਇੱਕ ਥੋੜ੍ਹਾ ਜਿਹਾ ਬਾਥਰੂਮ 'ਚ ਚਿੱਟਾ ਆਉਂਦਾ, ਉਹਦੇ ਕਰਕੇ ਇਹਨੂੰ ਆਪਾਂ ਦਵਾਈ ਦੱਸ ਕੇ ਜਾਵਾਂਗੇ। ਫਾਸਫੋਰ ਦੀ ਡੈਫੀਸ਼ੀਐਂਸੀ ਕਰਕੇ ਮੱਝ ਨਾਲ ਥੋੜ੍ਹੀ ਲਿੱਸੀ ਹੋ ਰਹੀ ਹੈ ਜੀ। ਕਾਪਰ ਫਾਸਫੋਰ ਦੀ ਡੈਫੀਸ਼ੀਐਂਸੀ ਹੈਗੀ ਹੈ, ਮਿਨਰਲ ਮਿਕਸਚਰ ਵਗੈਰਾ ਪਵਾਵਾਂਗੇ ਇਹਨੂੰ। ਤੇ ਬਾਈ ਕਈ ਕਹਿ ਦਿੰਦੇ ਆ ਵੀ ਵੀਡੀਓ 'ਚ ਤੁਸੀਂ ਮਿਨਰਲ ਮਿਕਸਚਰ ਦੱਸ ਦਿਆ ਕਰੋ। ਬਾਈ ਹਰੇਕ ਪਸ਼ੂ ਦਾ ਸਿਸਟਮ ਅੱਡ ਅੱਡ ਹੁੰਦਾ। ਕੋਈ ਨਹੀਂ, ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਆ ਆਪਦੇ ਪਸ਼ੂ ਦੀ ਵੀਡੀਓ ਪਾ ਕੇ, ਤੇ ਮੈਂ ਦੱਸ ਦੂੰਗਾ। ਕੋਈ ਜ਼ਰੂਰੀ ਨਹੀਂ ਵੀ ਮੈਂ ਆ ਕੇ ਹੀ ਦੱਸੂੰਗਾ ਤੁਹਾਨੂੰ। ਤੇ ਆਹ ਝੋਟੀ ਤੇ ਗੱਲ ਕਰਾਂਗੇ ਬਾਈ। ਇਹਦੀ ਉਮਰ ਹਜੇ ਸਵਾ ਦੋ ਸਾਲ ਆ ਬਾਈ, ਸਵਾ ਦੋ ਸਾਲ ਉਮਰ ਹੈ ਜੀ। ਤੇ ਇਹ ਪਹਿਲਾਂ ਬਾਈ ਕਿੰਨੇ ਕਿੰਨਾ ਚਿਰ ਹੋ ਗਿਆ ਉਦੋਂ ਹੀਟ 'ਚ ਆਈ ਸੀਗੀ ਜਦੋਂ ਟੀਕਾ ਭਰਾਇਆ ਤੁਸੀਂ?
ਢਾਈ ਮਹੀਨੇ ਹੋ ਗਏ ਵੀ।
ਤੇ ਕਿਵੇਂ ਹੀਟ 'ਚ ਆਈ ਸੀ?
ਆ ਦਿੱਤੀਆਂ ਤਾਰਾਂ ਹੀ ਸੀਗੀਆਂ ਨੇ।
ਥੋੜ੍ਹੀਆਂ ਹੀ ਆ।
ਹਾਂ, ਬੋਲੀ ਨਹੀਂ ਸੀਗੀ ਉਦੋਂ।
ਇਹ ਗਲਤੀ ਤੁਸੀਂ ਨਹੀਂ ਕਰਨੀ ਜੀ, ਮੈਂ ਤੁਹਾਨੂੰ ਅੱਗੇ ਵੀ ਕਿਹਾ। ਚਲੋ ਬਾਈ ਆਪਣੀਆਂ ਵੀਡੀਓ ਚਲੋ ਬਾਅਦ 'ਚ ਵੇਖਣ ਲੱਗਿਆ ਵੀ ਜਦੋਂ ਪਸ਼ੂ ਦੀ ਤੁਸੀਂ ਏ ਆਈ ਕਰਵਾਉਣੀ ਹੈ, ਜਾਂ ਤਾਂ ਗੋਹਾ ਕਰਦਾ ਤਾਰਾਂ ਸਿੱਟੇ ਤੇ ਜਾਂ ਪਸ਼ੂ ਰਿੰਗੇ, ਦੋ ਚੀਜ਼ਾਂ 'ਚ ਤੁਸੀਂ ਏ ਆਈ ਕਰਵਾਉਣੀ ਹੈ। ਕੱਚੀ ਹੀਟ 'ਚ ਝੋਟੀ ਦੇ ਟੀਕਾ ਭਰਿਆ ਜਾਇਆ ਕਰਕੇ ਜੀ, ਤੇ ਨਾ ਤਾਂ ਇਹ ਬੋਲੀ ਆ ਨਾ ਇਹ ਰਹੀ ਆ, ਠੀਕ ਹੈ। ਇਹ ਦੋ ਕਾਰਨ ਹੋ ਜਾਂਦੇ ਆ, ਪਸ਼ੂ ਬੋਲਦਾ ਵੀ ਨਹੀਂ ਤੇ ਰਹਿੰਦਾ ਵੀ ਨਹੀਂ। ਹੁਣ ਇਹ ਥੋੜ੍ਹੀਆਂ ਥੋੜ੍ਹੀਆਂ ਤਾਰਾਂ ਜਿਹੀਆਂ ਕਰਕੇ ਹਟ ਜਾਂਦੀ ਆ। ਇਹਦੇ ਆਪਾਂ ਵਾਈਟਮ ਐਚ ਦੇ ਟੀਕੇ ਲਵਾਵਾਂਗੇ ਜੀ ਤੇ ਨਾਲ ਕੋਈ ਪਾਊਡਰ ਵਗੈਰਾ ਦੇਵਾਂਗੇ। ਵੀਹ ਦਿਨ ਇਹਦੀ ਵੇਟ ਕਰਾਂਗੇ। ਅੱਜ ਇਹਦੀ ਇਲੈਕਸ਼ਨ ਭਰੀ ਹੈ, ਥੋੜ੍ਹੀ ਜਿਹੀ ਹੀਟ 'ਚ ਸੀਗੀ। ਤੇ ਜੇ ਮੰਨ ਕੇ ਚੱਲੋ ਨਹੀਂ ਇਹ ਹੀਟ 'ਚ ਆਉਂਦੀ ਤਾਂ ਇਹਦੀ ਆਪਾਂ ਸੈਂਕਰੋ ਕਰਾਂਗੇ, ਅੰਦਰੋਂ ਝੋਟੀ ਵਧੀਆ, ਤੇ ਸੈਂਕਰੋ 'ਚ ਆਪਾਂ ਲਾਵਾਂਗੇ ਲੂਟਾਲਾਈਜ਼। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਆਮ ਵੈਟਮੇਟ ਲਾਉਣੇ ਆ ਤਾਂ ਮੱਝਾਂ 'ਚ ਜ਼ਿਆਦਾ ਲਿਊਟਾਲਾਈਜ਼ ਕੰਮ ਕਰਦਾ, ਵੈਸੇ ਮੈਂ ਗਾਵਾਂ 'ਚ ਵੀ ਜ਼ਿਆਦਾ ਲਿਊਟਾਲਾਈਜ਼ ਹੀ ਲਵਾਉਣਾ ਜੀ। ਇਹ ਝੋਟੀ ਸੌ ਪਰਸੈਂਟ ਬਾਈ ਨੂੰ ਕਿਹਾ ਵੀ ਗੱਭਣ ਹੋ ਜੂਗੀ ਇੱਕੇ ਟੀਕੇ ਤੇ, ਕਿਉਂ ਇਹਨੂੰ ਕੋਈ ਗੱਭਣ ਵਾਲੀ ਦਿੱਕਤ ਤਾਂ ਹੈ ਹੀ ਨਹੀਂ ਬਾਈ, ਹਨਾ?
ਨਾ।
ਇਹ ਬੋਲ ਹੀ ਨਹੀਂ ਰਹੀ ਹਨਾ, ਹੀਟ 'ਚ ਹੀ ਨਹੀਂ ਆ ਰਹੀਗੀ। ਤੇ ਇਹ ਮੱਝ ਦਾ ਬਾਈ ਦੀ ਦਾ ਬੋਡੀ weight ਜਦੋਂ ਪੂਰਾ ਹੋ ਜਾਂਦਾ ਜੀ, ਇਹਨੂੰ ਅੱਜ ਕੋਈ ਐਨਰਜੀ ਬੂਸਟਰ ਤੇ ਆਇਰਨ ਟੌਨਿਕ ਵਗੈਰਾ ਲੈ ਕੇ ਦੇਵਾਂਗੇ ਤੇ ਇਹ ਮੱਝ ਨੇ ਵੀ ਹੀਟ 'ਚ ਆ ਜਾਣਾ, ਠੀਕ ਆ। ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਗੀ। ਤੇ ਬਾਈ ਨੂੰ ਚੱਲ ਸੀ ਬਈ ਬਾਈ ਵੇਖ ਕੇ ਜਾਓ ਇੱਕ ਵਾਰੀ ਪਸ਼ੂ, ਕਿਉਂ ਬਾਈ ਦੇ ਪਸ਼ੂ ਬਹੁਤ ਚੰਗੇ ਆ ਜੀ। ਆਹ ਝੋਟੀ ਬਾਈ ਨੇ ਲੱਖ ਰੁਪਈਏ ਦੀ ਲਈ ਆ ਜੀ, ਤੁਸੀਂ ਮੰਨਣਾ ਨਹੀਂਗਾ। ਕਿਹੜੇ ਸਾਹਨ ਦੀ ਆ ਬਾਈ? ਨੇੜੇ ਆ ਜਾਓ ਮਾੜਾ ਜਿਹਾ।
ਇਹ ਭੀਸ਼ਮਾ ਦੀ ਆ ਵੀਰੇ ਇਹ।
ਇਹ ਭੀਸਮਾਂ ਦੀ ਹੈ ਜੀ, ਸਿੱਦਕ ਡੇਅਰੀ ਫਾਰਮ ਤੇ ਇਹਦੀ ਮਾਂ ਦੀ ਚਵਾਈ ਹੋਈ ਸੀ, ਬਾਈ ਕਹਿੰਦਾ ਲਾਈਵ ਮਿਲਕਿੰਗ ਹੋਈ ਸੀ ਸਾਢੇ ਤੇਈ ਕਿੱਲੋ ਦੀ।
ਸਾਢੇ ਤੇਈ ਕਿਲੋ।
ਕਿਹੜੇ ਪਿੰਡੋਂ ਲਈ ਹੈ ਬਾਈ?
ਆਦਮਪੁਰੇ ਤੋਂ।
ਆਦਮਪੁਰੇ ਤੋਂ ਲਈ ਹੈ। ਕਿੰਨੀ ਉਮਰ ਸੀ ਬਾਈ ਉਦੋਂ ਇਹਦੀ?
ਇਹ ਮੈਂ ਇੱਕ ਸਾਲ ਦੀ ਕਰਕੇ ਲਈ ਆ।
ਹੁਣ ਹੀ ਲਈ ਹੈ ਤੁਸੀਂ?
ਆ ਮੈਨੂੰ ਹੁਣ ਤਾਂ ਇਹ ਹਾਂ ਹਾਂ,
ਇੱਕ ਸਾਲ ਦੀ ਕਰਕੇ ਲਈ ਹੈ ਤੁਸੀਂ। ਮੰਨ ਲਓ ਉਹਨਾਂ ਨਾਲ ਪਹਿਲਾਂ ਗੱਲ ਹੋ ਗਈ ਸੀ ਤੁਹਾਡੀ?
ਪਹਿਲਾਂ ਜੋ ਛੋਟੀ ਸੀ ਤੋਂ।
ਅੱਛਾ, ਛੋਟੀ ਤੇ ਵੀ ਇੱਕ ਸਾਲ ਦੀ, ਉਹ ਕਹਿੰਦੇ ਲੱਖ ਦੀ ਦੇਵਾਂਗੇ।
ਹਾਂ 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 ਹਾਂ।
ਹੈਂ, ਭੀਸਮਾ ਸੀਮਨ ਲੱਗਿਆ ਸੀਗਾ ਤੇ ਸਾਢੇ ਤੇਈ ਕਿੱਲੋ ਮਾਂ ਦਾ ਰਿਕਾਰਡ ਹੈ। ਹੈਂ, ਤੇ ਹੁਣ ਇਹਦੀ ਉਮਰ ਕਿੰਨੀ ਹੋ ਗਈ ਬਾਈ?
ਹੁਣ ਦੋ ਸਾਲ ਥੋੜ੍ਹੀ ਜਿਹੀ ਘੱਟ ਹੈ ਜੀ।
ਕਿੰਨੇ ਵਾਲੀ ਬੋਲ ਹਟੀ?
ਇਹ ਦੋ ਵਾਰੀ।
ਬਸ ਹੁਣ ਆਪਾਂ ਇਹਦੇ ਇਹੀ ਕਰਾਵਾਂਗੇ, ਵਧੀਆ ਸੀਮਨ ਲਵਾਈ ਇਹਦੇ ਬਾਈ। ਜਾਂ ਫਿਰ ਤੁਸੀਂ ਬਾਈ ਕਹਿੰਦਾ ਵੀ ਉਹਨਾਂ ਨੇ ਕਿਹਾ ਸਾਨੂੰ ਵੀ ਨੈਚੁਰਲ ਕ੍ਰੋਸਿੰਗ ਕਰਾ ਦਿਆਂਗੇ। ਕਿਹੜਾ ਸਾਹਣ ਆ ਬਈ ਉਹਨਾਂ ਕੋਲੇ?
ਰਤਨ ਰਤਨ।
ਰਤਨ ਸਾਹਣ ਆ ਉਹਨਾਂ ਕੋਲੇ। ਚਲੋ ਮੈਨੂੰ ਸ਼ਾਇਦ ਇਹਦੇ ਬਾਰੇ ਨਹੀਂ ਪਤਾ, ਚਲੋ ਹਰੇਕ ਸਾਹਣ ਬਾਰੇ ਨਹੀਂ ਪਤਾ ਜੀ। ਕਿਹੜੀ ਕਿਹੜੀ ਬਲੱਡ ਲਾਈਨ ਚੋਂ ਆ ਬਈ ਇਹ?
ਉਹ ਕ੍ਰਾਂਤੀ ਚੋਂ।
ਕ੍ਰਾਂਤੀ ਚੋਂ, ਠੀਕ ਹੈ।
ਹਾਂ, ਕ੍ਰਾਂਤੀ ਦਾ ਮੁੰਡਾ ਉਹ।
ਉਹਦੀ ਮਾਂ ਦਾ ਰਿਕਾਰਡ
ਉਹ ਚੰਗਾ ਸੀਗਾ, ਤੇਈ ਚੌਵੀ ਲੀਟਰ ਉਹ ਵੀ।
ਤੇਈ ਚੌਵੀ ਕਿੱਲੋ ਆ, ਠੀਕ ਹੈ। ਬਸ ਤੁਸੀਂ ਬਲੱਡ ਲਾਈਨ ਦਾ ਦੇਖ ਲਓ ਜੇ ਉਹ ਨਾ ਮਿਲਦੀ ਹੋਵੇ, ਪਰ ਏ ਬੀ ਸੀ ਨਾਲ ਤਾਂ ਕਿੱਧਰ ਮਿਲਣੀ ਆ, ਉਹ ਅੱਡ ਬਲੱਡ ਲਾਈਨ ਆ।
ਹੂੰ।
ਤੇ ਇਹ ਤੁਸੀਂ ਦੇਖ ਲਓ ਝੋਟੀ ਬਾਈ, ਸ਼ੌਂਕ ਆ ਬਾਈ ਨੂੰ, ਬਹੁਤ ਵਧੀਆ ਪਸ਼ੂ ਆ ਬਾਈ ਕੋਲੇ। ਤੇ ਆਹ ਇਕੱਲੀ ਮੱਝ ਜ਼ਰੂਰ ਲਿੱਸੀ ਆ, ਝੋਟੀ ਵੇਖ ਲਓ ਤੁਸੀਂ, ਉਹ ਸਵਾ ਦੋ ਸਾਲਾਂ ਦੀ ਆ ਤੇ ਆਹ ਹਜੇ ਪੌਣੇ ਦੋ ਸਾਲਾਂ ਦੀ ਆ। ਝੋਟੀ ਦਾ ਹਾਈਟ weight ਦੇਖੋ, ਤੇ ਦੋ ਵਾਰੀ ਬਾਈ ਕਹਿੰਦਾ ਹੀਟ 'ਚ ਆ ਚੁੱਕੀ ਆ। ਮਿਨਰਲ ਮਿਕਸਚਰ ਕਿਹੜਾ ਪਾ ਰਹੇ ਆ ਬਾਈ?
ਪਹਿਲਾਂ ਸੀ ਆਰ ਐਸ ਪਾਇਆ, ਹੁਣ ਜਿਹੜਾ ਦੱਸਿਆ ਤੁਸੀਂ ਮੈਨੂੰ ਉਹ ਪਾਇਆ।
ਹਾਂ ਬਈ ਹਰ ਵਾਰੀ ਬਦਲ ਕੇ ਪਾਓ। ਟੋਟਾ ਵੈਟ ਲਿਖਿਆ ਸ਼ਾਇਦ ਆਪਾਂ ਹਨਾ, ਟੋਟਾ ਵੈਟ।
ਹਾਂ ਹਾਂ ਹਾਂ, ਸ਼ਾਇਦ।
ਹਾਂ ਤੁਸੀਂ ਮੈਨੂੰ ਫੋਟੋ ਵੀ ਭੇਜੀ ਆ। ਦਵਾਈ ਬਾਈ ਉਦੋਂ ਹੀ ਲੈ ਆਉਂਦਾ, ਮੈਨੂੰ WhatsApp ਤੇ ਮੈਸੇਜ ਬਾਈ ਨੇ ਫੋਟੋ ਪਾਤੀ ਸੀ ਨਾਲ ਦੀ ਨਾਲ ਹੀ, ਕਹਿੰਦਾ ਬਾਈ ਦਵਾਈ ਲੈ ਆਂਦੀ। ਤੇ ਆਹ ਮੱਝ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਜੀ ਇਹਦੀ ਸਿਹਤ ਬਦਲਦੀ। ਇਹ ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ ਸੱਤ ਮਹੀਨੇ।
ਆਹ ਵੇਖੋ ਜੀ, ਬਾਈ ਨੂੰ ਮੈਂ ਦੱਸਿਆ ਸੀ ਤੇ ਆਹ ਵੇਖੋ ਤੁਸੀਂ ਸੂਤ ਇਹਦੇ ਚਿੱਟਾ। ਇਹ ਇੱਥੋਂ ਦੀ ਮੰਨ ਲਓ ਉਹ ਸਿੱਟਦੀ ਹੈ, ਹੱਡੀਆਂ ਖੁਰਨ ਵਾਲੀ ਗੱਲ ਹੁੰਦੀ ਹੈ ਜੀ।
ਇਹ ਥੱਲੇ ਲਾਈਨ ਜੀ ਬਣ ਜਾਂਦੀ ਹੈ।
ਹਾਂ ਥੱਲੇ ਉਹ ਲੇਵੇ 'ਚ ਵੀ ਲਾਈਨ ਬਣ ਜਾਂਦੀ ਹੈ।
ਹਾਂ।
ਇਹਦੇ ਵਾਸਤੇ ਇੱਕ ਤਾਂ ਹੋਮੋਪੈਥਿਕ ਦਵਾਈ ਯੂਰੀਕੁਰ ਬਾਈ, ਤੇ ਇੱਕ ਤੁਸੀਂ ਫਾਸਫੋਰ ਦੇ ਇੰਜੈਕਸ਼ਨ ਲਾ ਸਕਦੇ ਆ, ਤੇ ਨਾਲ ਐਨਰਜੀ ਬੂਸਟਰ ਤੁਹਾਨੂੰ ਸ਼ੁਰੂ ਕਰਨਾ ਪੈਣਾ। ਇਹ ਮੱਝ ਦਾ ਤੁਹਾਡਾ ਹੱਲ ਹੋ ਜਾਊਗਾ। ਬਾਥਰੂਮ ਖੁੱਲ੍ਹ ਕੇ ਕਰਦੀ ਹੈ ਵਧੀਆ, ਕੋਈ ਦਿੱਕਤ ਨਹੀਂ ਗੀ।
ਬਸ ਵਧੀਆ ਕਰਦੀ ਹੈ। ਹਾਂਜੀ।
ਤੇ ਹੁਣ ਜਦੋਂ ਤਾਰਾਂ ਕਰਦੀ ਸੀ ਉਦੋਂ ਕੋਈ ਪਰੇਸ਼ਾਨ, ਮੰਨ ਕੇ ਚਲੋ ਤਾਰਾਂ ਨੋਰਮਲ ਕਰਦੀ ਸੀ ਜਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਵਿੱਚ ਚਿੱਟਾ ਆਉਂਦਾ ਸੀ?
ਬਸ ਜਮੀ ਨੋਰਮਲ, ਜਮੀ ਥੋੜ੍ਹੀਆਂ।
ਉਹੀ ਹੈ ਨਾ ਬਈ, ਅੰਦਰੋਂ ਦਿੱਕਤ ਕਰਕੇ ਫਾਸਫੋਰ ਦੀ ਡੈਫੀਸ਼ੀਐਂਸੀ ਕਰਕੇ, ਮੇਨ ਫਾਸਫੋਰਸ ਤੇ ਕਾਪਰ ਦੀ ਆਪਣੇ ਬਹੁਤ ਆ, ਸਾਡੇ ਏਰੀਏ 'ਚ ਵੀ ਕਾਪਰ ਦੀ ਬਹੁਤ ਆ, ਤਾਂ ਕਰਕੇ ਇਹ ਦਿੱਕਤ ਆਉਂਦੀ ਹੈ ਪਸ਼ੂ ਨੂੰ, ਤਾਂ ਹੀ ਮੱਝ ਲਿੱਸੀ ਆ ਤੁਹਾਡੀ।
ਹਾਂ।
ਇਹਨੇ ਕਿੰਨਾ ਦੁੱਧ ਦਿੱਤਾ ਬਈ?
ਇਹ ਹੈ ਇੱਕ ਬਸ ਬਾਰਾਂ ਕੁ ਲੀਟਰ ਵਾਲੀ ਹੋਈ ਤਾਂ ਪੂਰੀ ਫੁੱਲ ਫੁੱਲ।
ਹਾਂ ਉਹ ਤਾਂ ਥਣ ਲੇਵਾ ਹੀ ਦੱਸਦਾ। ਕਰੜੀ ਆ ਚੋਣ ਜਣਾ ਲੱਗਦੀ ਹੈ, ਥਣਾਂ ਤੋਂ ਲੱਗਦੀ ਹੈ ਕਰੜੀ।
ਨਹੀਂ, ਕੱਲ ਦੀ ਨਹੀਂ। ਨਹੀਂ, ਇਹ ਮੈਨੂੰ ਐ ਲੱਗਦਾ ਥੋੜੀ ਜਿਹੀ ਭਲੂਣ ਸੋਚ ਹੋਈ ਲੱਗਦੀ ਮੈਨੂੰ ਮਾੜੀ।
ਅੱਛਾ ਨਹੀਂ ਨਹੀਂ, ਆਹ ਲਾਟੂ ਜਿਹੇ ਥਣ ਹੁੰਦੇ ਆ ਜਿਹੜੇ ਥੱਲੇ ਕਰੜੀ ਹੁੰਦਾ ਪਸ਼ੂ ਜ਼ਿਆਦਾਤਰ।
ਹਾਂ, ਨਹੀਂ, ਇਹ ਪੋਲੀ ਚੋਣ ਤਾਂ ਇੰਨੀ ਬਾਹਲੀ ਹੈ ਨਹੀਂ।
ਅੱਛਾ ਤੇ ਆਹ ਬਈ ਕਿਹੜੇ ਸੀਮਨ ਦੀ ਆ?
ਇਹ ਇਹ ਆਮ ਹੀ ਹੈ ਵੈਸੇ ਤਾਂ।
ਅੱਛਾ ਕੱਟੀ ਚੰਗੀ ਆ, ਉਹ ਵਧੀਆ।
ਹਾਂ।
ਹਾਂ ਬਹੁਤ ਬਹੁਤ ਚੰਗੀ ਆ ਨੀਲੀ ਰਾਵੀ। ਇਹਦੀ ਉਮਰ ਬਈ?
ਇਹਦੀ ਹੈਗੀ ਆ, ਇਹ ਸਵਾ ਸਾਲ ਤੋਂ ਉੱਤੇ ਥੋੜੀ ਜਿਹੀ।
ਇਹਨੂੰ ਹੁਣੇ ਤੋਂ ਸ਼ੁਰੂ ਕਰ ਦਿਓ ਬਾਈ ਪਾਊਡਰ। ਇੱਕ ਆਪਾਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ ਜੀ, ਵੀ ਆਪਾਂ ਆਮ ਤੌਰ ਤੇ ਲੋਕਾਂ 'ਚ ਇਹ ਚੀਜ਼ ਹੈਗੀ ਆ ਵੀ ਯਾਰ weight ਵੱਧ ਲੈ ਜਾਂਦੇ ਹੋ, ਹਜੇ ਪਾਊਡਰ ਪਾਉਣ ਨੂੰ ਕੀ ਹੈ, ਝੋਟੀ ਤਾਰਾਂ ਕਰਨ ਲੱਗ ਜੂਗੀ। ਝੋਟੀ ਨੇ ਤਾਰਾਂ ਤੂਰਾਂ ਨਹੀਂ ਕਰਨੀਆਂ ਹੁੰਦੀਆਂ ਜੀ ਪਾਊਡਰ ਪਾਉਣ ਨਾਲ। ਜਿੰਨੀ ਛੇਤੀ ਡਿਵੈਲਪ ਹੁੰਦਾ ਪਸ਼ੂ ਅੰਦਰੋਂ, ਉਨਾ ਹੀ ਪਸ਼ੂ ਦੀ ਗਰੋਥ ਬਣਨੀ ਹੈ, ਉਨਾ ਹੀ ਵਧੀਆ ਪਹਿਲੇ ਟੀਕੇ 'ਤੇ ਪਸ਼ੂ ਨੇ ਗੱਭਣ ਹੋ ਜਾਣਾ। ਪਾਊਡਰ ਤੁਸੀਂ ਦਵਾਈ ਸਮਝ ਕੇ ਨਾ ਪਾਇਆ ਕਰੋ ਵੀ ਯਾਰ ਜੇ ਦੋ ਸਾਲਾਂ ਦੀ ਝੋਟੀ ਹੋ ਗਈ ਹੁਣ ਪਾਊਡਰ ਸ਼ੁਰੂ ਕਰਗੇ, ਡੇਢ ਸਾਲ ਦੀ ਝੋਟੀ ਹੋ ਗਈ ਹੁਣ ਪਾਊਡਰ ਸ਼ੁਰੂ ਕਰਗੇ। ਤੁਸੀਂ ਇਹ ਪਾਊਡਰ ਇਹਨੂੰ ਸ਼ੁਰੂ ਕਰੋ ਜੀ ਜਦੋਂ ਝੋਟੀ ਤੁਹਾਡੀ ਛੇ ਮਹੀਨੇ ਦੀ। ਪਹਿਲੀ ਗੱਲ ਤਾਂ ਦੇਖੋ ਤੁਸੀਂ ਤਿੰਨ ਮਹੀਨਿਆਂ ਤੋਂ ਪੋਬਰਾਈਡ ਜਾਂ ਡਾਈਟਮੈਂਟ ਪੀ ਪਾਊਡਰ ਪਾਇਆ ਕਰੋ, ਠੀਕ ਹੈ। ਜੇ ਪੋਬਰਾਈਡ ਡਾਈਟਮੈਂਟ ਪੀ ਪਾਊਡਰ ਤੁਸੀਂ ਰੈਗੂਲਰ ਪਾਈ ਜਾਂਦੇ ਆ ਤਾਂ ਸਾਲ ਦੀ ਵੈੜ ਇੱਕ ਸਾਲ ਦੀ, ਠੀਕ ਹੈ। ਨਾਲ ਤੁਸੀਂ ਚਲੋ ਕਾਰਗਿਲ ਵਗੈਰਾ ਜਿਹੜੀ ਪਾਉਣੀ ਆ ਤੁਹਾਡੀ ਮਰਜ਼ੀ ਹੈ, ਪਰ ਮੈਂ ਪਾਊਡਰ ਦੀ ਗੱਲ ਹੀ ਕਰੂੰਗਾ। ਡੀਵੋਰਮਿੰਗ ਪਸ਼ੂ ਦੀ ਟਾਈਮ 'ਤੇ ਕਰੋ। ਇੱਕ ਸਾਲ ਦੀ ਵਹਿੜ ਅਤੇ ਡੇਢ ਸਾਲ ਦੀ ਝੋਟੀ ਤੁਹਾਡੀ ਬਣ ਜੂਗੀ ਆਰਾਮ ਨਾਲ ਹੀ, ਜੇ ਝੋਟੀ ਦੀ ਬਰੀਡ ਹੈਗੀ ਆ, ਹਾਈਟ weight ਵਧੀਆ ਬਣ ਜਾਣਾ, ਠੀਕ ਹੈ। ਅਤੇ ਪਾਊਡਰ ਨੂੰ ਦਵਾਈ ਸਮਝ ਕੇ ਨਾ ਪਾਇਆ ਕਰੋ ਵੀ ਯਾਰ ਕਿੱਲੋ ਪਾਤਾ ਹਜੇ ਤਾਂ ਬੋਲੀ ਨਹੀਂ ਬਈ, ਅਤੇ ਦੋ ਕਿੱਲੋ ਪਾਤਾ ਬੋਲੀ ਨਹੀਂ। ਵੇਖੋ ਜਿੰਨੀ ਡੈਫੀਸ਼ੀਐਂਸੀ ਆ ਪਾਊਡਰ ਉਨਾ ਹੀ ਪੈਣਾ ਜੀ, ਠੀਕ ਆ। ਪਾਊਡਰ ਨੇ ਅੰਦਰ ਹੀ ਜਾਣਾ ਪਸ਼ੂ ਦੇ, ਵੱਧ ਨਾ ਪਾਇਆ ਕਰੋ। ਹੁਣ ਜਿਵੇਂ ਉਹ ਮੈਂ ਚੱਕ ਕਲਿਆਣ ਸੁੱਖੇ ਵੀਡੀਓ ਬਣਾਈ ਸੀ, ਉਹ ਸੌ ਡੇਢ ਸੌ ਗ੍ਰਾਮ ਸੀ ਆਰ ਐਸ ਪਾਈ ਜਾਂਦੇ ਸੀ, ਪੰਜਾਹ ਗ੍ਰਾਮ ਦੀ ਡੋਜ਼ ਆ ਜੀ, ਪੰਜਾਹ ਗ੍ਰਾਮ ਤੋਂ ਵੱਧ ਨਾ ਪਾਇਆ ਕਰੋ। ਬਾਡੀ weight ਜ਼ਿਆਦਾ ਆ ਤਾਂ ਸੱਤਰ ਗ੍ਰਾਮ ਵੱਧ ਤੋਂ ਵੱਧ ਪਾ ਸਕਦੇ ਆ, ਠੀਕ ਹੈ। ਸੌ ਡੇਢ ਸੌ ਗ੍ਰਾਮ ਪਾਊਡਰ ਪਾਉਣ ਦੀ ਕੋਈ ਲੋੜ ਨਹੀਂ ਹੁੰਦੀ ਗੀ। ਪਾਊਡਰ ਤੁਹਾਨੂੰ ਪਤਾ ਹੀ ਆ, ਜਿਵੇਂ ਟੋਟਾ Vet ਆ, ਬੋਬੀਮੈਨ ਬੀ ਆ, ਬੈਸਟਮੈਨ ਗੋਲਡ ਆ ਜੀ, ਬਹੁਤ ਪਾਊਡਰ ਆਉਂਦੇ ਆ ਅਤੇ ਕੋਈ ਵੀ ਲਿਆ ਸਕਦੇ ਆ ਤੁਸੀਂ ਪਾਊਡਰ। ਅਤੇ ਪਾਊਡਰ ਛੇ ਮਹੀਨਿਆਂ ਬਾਅਦ ਜੇ ਤੁਹਾਡੇ ਚਾਰ ਪੰਜ ਪਸ਼ੂ ਆ, ਜਿੰਨੇ ਵੀ ਪਸ਼ੂ ਆ, ਪਰ ਛੇ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਪਾਊਡਰ ਬਦਲਦੇ ਰਿਹਾ ਕਰੋ, ਇੱਕ ਹੀ ਸਾਲਟ ਨਾ ਦਿਆ ਕਰੋ ਜੀ। ਹੋਰ ਬਹੁਤ ਪਾਊਡਰ ਆਉਂਦੇ, ਬਹੁਤ ਕੰਪਨੀਆਂ ਦੇ ਆਉਂਦੇ ਆ, ਅਤੇ ਪਰ ਜੇ ਪਾਊਡਰ ਨੂੰ ਦਵਾਈ ਸਮਝ ਕੇ ਪਾਓਗੇ ਫਿਰ ਇਹ ਦਿੱਕਤ ਤੁਹਾਨੂੰ ਆਊਗੀ, ਹਮੇਸ਼ਾ ਹੀ ਆਊਗੀ ਵੀ ਯਾਰ ਇਹ ਦੋ ਸਾਲਾਂ ਦੀ ਹੋ ਗਈ, ਢਾਈ ਸਾਲਾਂ ਦੀ ਹੋ ਗਈ, ਹਜੇ ਬਣੀ ਨਹੀਂ। ਅਤੇ ਜਿਹੜਾ ਕੋਈ ਬਾਈ ਮੇਰੇ ਹਿਸਾਬ ਨਾਲ ਚੱਲੂਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡਾਈਟਮੈਂਟ ਪੀ ਪੋਵਰਾਈਡ ਪਾਊਡਰ ਤੁਸੀਂ ਸ਼ੁਰੂ ਤੋਂ ਪਾਓਗੇ ਤਾਂ ਪਸ਼ੂਆਂ 'ਚ ਤੁਹਾਡੇ 'ਚ ਦਿੱਕਤ ਨਹੀਂ ਆਊਗੀ। ਹੁਣ ਉਹ ਬਾਈ ਨੇ ਵਧੀਆ ਪਾਊਡਰ ਪੂਡਰ ਨਾਲ ਝੋਟੀ ਪਾ ਲਈ ਹੈ, ਦੇਖੋ ਤੁਸੀਂ ਬਰੀਡ ਵੀ ਹੈ ਅਤੇ ਪੌਣੇ ਦੋ ਸਾਲਾਂ ਦੀ ਝੋਟੀ ਬਾਈ ਦੀ ਬੋਲ ਪਈ ਆ। ਐਵੇਂ ਹੀ ਬੋਲਣੀਆਂ ਜੀ, ਜੇ ਤੁਸੀਂ ਇਕੱਲੇ ਮੰਨ ਕੇ ਚਲੋ ਪੱਠਿਆਂ 'ਤੇ ਨਾ ਪਾਲੋਗੇ, ਪਾਊਡਰ ਪਾਓਗੇ, ਖਰਚਾ ਆਪਾਂ ਨੂੰ ਉਦੋਂ ਜ਼ਿਆਦਾ ਪੈ ਜਾਂਦਾ। ਤੂੜੀ ਦਾ ਹਿਸਾਬ ਕਿਤਾਬ ਲਾ ਕੇ ਦੇਖੋ, ਜੇ ਚਾਰ ਦਾ ਹਿਸਾਬ ਕਿਤਾਬ ਲਾ ਕੇ ਦੇਖੋ, ਜੇ ਕਿੱਥੇ ਤੁਸੀਂ ਪਸ਼ੂ ਨੂੰ ਢਾਈ ਸਾਲਾਂ ਪੌਣੇ ਤਿੰਨ ਸਾਲਾਂ ਦਾ ਸਵਾ ਲੈਣਾ, ਕਿੱਥੇ ਚਾਰ ਸਾਲਾਂ ਦੀ ਝੋਟੀ ਹੋ ਕੇ ਸੂਣੀ ਹੈ, ਡੇਢ ਸਾਲ ਦਾ ਖਰਚਾ ਤੁਹਾਨੂੰ ਤੂੜੀ ਪੱਠਿਆਂ ਦਾ ਅਤੇ ਤੁਹਾਡੀਆਂ ਦਿਹਾੜੀਆਂ ਦਾ ਖਾਹ ਮਖਾਹ ਪੈਂਦਾ ਜੀ। ਜੇ ਤੁਸੀਂ ਇਹੀ ਪਾਊਡਰ ਪਾਓਗੇ ਤਾਂ ਤੁਹਾਨੂੰ ਇਹ ਖਰਚੇ ਨਹੀਂ ਪੈਣੇ, ਡੇਅਰੀ ਫਾਰਮਿੰਗ ਦਾ ਧੰਦਾ ਫੇਰ ਹੀ ਕਾਮਯਾਬ ਹੋਣਾ, ਠੀਕ ਹੈ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਪਾਊਡਰ ਨੂੰ ਦਵਾਈ ਸਮਝ ਕੇ ਨਹੀਂ ਪਾਉਣਾ, ਠੀਕ ਹੈ। ਰੈਗੂਲਰ ਤਿੰਨ ਮਹੀਨਿਆਂ ਤੋਂ ਲੈ ਕੇ ਤੁਸੀਂ ਕੋਈ ਵੀ ਪਾਊਡਰ ਜਿਹੜਾ ਸਪਲੀਮੈਂਟ ਵੇਖੋ, ਜ਼ਮਾਨੇ ਅਨੁਸਾਰ ਆਪਾਂ ਨੂੰ ਚੱਲਣਾ ਪੈਣਾ। ਅੱਗੇ ਚੱਲਦਾ ਸੀ ਵੀ ਤਾਂ ਘਰ ਦੇ ਦਾਣੇ 'ਤੇ ਪਸ਼ੂ ਬਣੀ ਜਾਂਦੇ ਸੀ, ਹੁਣ ਉਹ ਚੀਜ਼ਾਂ ਖਤਮ ਹੋ ਗਈਆਂ ਜੀ, ਨਾ ਹੀ ਉਹ ਦਾਣਿਆਂ 'ਚ ਕੁਛ ਰਿਹਾ, ਯੂਰੀਆ ਹੀ ਹੈ ਇਕੱਲੀ, ਠੀਕ ਹੈ। ਪਰ ਤੁਸੀਂ ਇਹ ਪਾਊਡਰ ਆ ਕੋਈ ਵੀ ਚੰਗੀ ਕੰਪਨੀ ਦਾ ਲੈ ਕੇ ਪਸ਼ੂ ਨੂੰ ਰੈਗੂਲਰ ਪਾਓ। ਟੋਕਸੀ ਬਾਈਂਡਰ ਜੇ ਤੁਸੀਂ ਚਾਰ ਪਾਉਣੇ ਆ ਰੈਗੂਲਰ ਪਾਓ ਅਤੇ ਮਿਨਰਲ ਮਿਕਸਚਰ ਰੈਗੂਲਰ ਪਾਓ ਜੀ। ਦੁੱਧ ਵਾਲੇ ਪਸ਼ੂਆਂ ਨੂੰ ਐਨਰਜੀ ਬੂਸਟਰ ਪਾਇਆ ਕਰੋ, ਜਿਵੇਂ ਆਹ ਮੱਝ ਤਾਂ ਹੀ ਬਾਈ ਦੀ ਲੱਸੀ ਆ, ਠੀਕ ਆ, ਦੁੱਧ ਵੀ ਘੱਟ ਗਈ ਆ, ਇਹਨੂੰ ਐਨਰਜੀ ਬੂਸਟਰ ਨਹੀਂ ਪਾਇਆ। ਜੇ ਪਸ਼ੂ ਮਿੱਟੀ ਨੂੰ ਮੂੰਹ ਮਾਰਦਾ, ਕੰਧਾਂ ਚੱਟਦਾ ਤਾਂ ਉਹਨੂੰ ਆਇਰਨ ਟੌਨਿਕ ਦੀ ਲੋੜ ਆ ਜੀ, ਠੀਕ ਆ। ਤੇ ਆਹ ਤੁਹਾਨੂੰ ਦੱਸਿਆ ਵੀ ਬਾਥਰੂਮ 'ਚ ਜਿਹੜਾ ਪਸ਼ੂ ਚਿੱਟਾ ਆਉਂਦਾ ਉਹਨੂੰ ਤੁਸੀਂ ਫਾਸਫੋਰ ਦੀ ਡੈਫੀਸ਼ੀਐਂਸੀ ਵਾਸਤੇ ਕੁਛ ਵੀ ਦੇ ਸਕਦੇ ਆ, ਠੀਕ ਹੈ। ਅਤੇ ਇੱਕ ਕੋਈ ਹੋਮੋਪੈਥਿਕ ਦਵਾਈ ਕੋਈ ਵੀ ਨਾਲ ਸ਼ੁਰੂ ਕਰ ਸਕਦੇ ਆ, ਜੇ ਪਸ਼ੂ ਬਾਥਰੂਮ ਸਹੀ ਕਰਦਾ, ਜੇ ਨਹੀਂ ਸਹੀ ਕਰਦਾ ਤੁਸੀਂ ਕਲਮੀ ਸ਼ੋਰਾ ਨਾਲ ਦੇ ਸਕਦੇ ਆ, ਠੀਕ ਹੈ ਜੀ। ਤਾਰਾਂ ਸਾਫ਼ ਜਿੰਨਾ ਚਿਰ ਤਾਂ ਪਸ਼ੂ ਤਾਰਾਂ ਸਾਫ਼ ਨਹੀਂ ਕਰਦਾ ਅਤੇ ਜਾਂ ਖੁੱਲ੍ਹ ਕੇ ਹੀਟ 'ਚ ਨਹੀਂ ਆਉਂਦਾ, ਟੀਕਾ ਨਾ ਭਰਾਇਆ ਕਰੋ। ਦਵਾਈ ਭਲਾ ਚਾਰ ਵਾਰੀ ਭਰਾਉਣੀ ਪੈ ਜਾਏ ਤੁਹਾਨੂੰ, ਪਰ ਟੀਕਾ ਨਾ ਭਰਾਇਆ ਕਰੋ, ਕਿਉਂ ਉੱਥੇ ਪਸ਼ੂ ਆਪਦੀ ਹੀਟ ਉੱਥੇ ਹੀ ਰੱਖ ਜਾਂਦਾ ਜੀ, ਉੱਥੇ ਹੀ ਪਸ਼ੂ ਆਪਦੀ ਹੀਟ ਐਂਡ ਕਰ ਜਾਂਦਾ ਟੀਕੇ ਨਾਲ, ਅਤੇ ਉਹ ਤੁਹਾਨੂੰ ਦਿੱਕਤ ਹੀ ਆਉਣੀ ਹੈ ਅਗਾਂਹ ਨੂੰ, ਜਦੋਂ ਚੈੱਕ ਕਰਾਓਗੇ ਖਾਲੀ ਨਿਕਲਣੀ ਹੈ, ਫਾਇਦਾ ਕੋਈ ਉਹ 'ਚ ਹੋਣਾ ਨਹੀਂ ਗਾ ਜੀ। ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੀ ਸ਼ੇਅਰ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਆਪਣੇ ਨੂੰ ਸਬਸਕ੍ਰਾਈਬ। ਗੱਲਾਂ ਕਿਵੇਂ ਲੱਗਦੀਆਂ ਕਮੈਂਟ ਕਰਕੇ ਦੱਸਿਆ ਕਰੋ ਜੀ। ਧੰਨਵਾਦ।